ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੀਸਮੋ ਵਚਨ। ਦੋਹਰਾ। ਸ਼ਸਤਰ ਸ਼ਾਸਤਰ ਵਿਦਿਆ, ਇਨ ਮੈਂ ਹੋਏ ਪ੍ਰਵੀਣ। ਅਸਵ ਸਵਾਰੀ ਕੋ ਕਰੈ, ਸਭ ਵਾਹਨ ਕੋ ਚੀਨ। ਮੂਲ। ਸ਼ਸਤਰ ਵਿਦਿਆ ਤੇ ਘੋੜ ਸਵਾਰੀ ਦਾ ਅਭਿਆਸ ਕਰਨਾ। ਮਹਾਰਾਜ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਜੀ ਨੇ ਆਪਣੇ 30ਵੇਂ ਵਚਨ ਦੇ ਵਿੱਚ ਸਿੱਖਾਂ ਨੂੰ ਇਹ ਲਾਜ਼ਮੀ ਕਿਹਾ ਕਿ ਸ਼ਸਤਰ ਵਿਦਿਆ ਤੇ ਘੋੜ ਸਵਾਰੀ ਦਾ ਅਭਿਆਸ ਕਰ ਲੈਣਾ, ਭਾਵ ਇਹ ਦੋਨੇ ਚੀਜ਼ਾਂ ਚੰਗੀਆਂ ਨੇ। ਹੁਣ ਜਿਵੇਂ ਜਿਵੇਂ ਪਹਿਲਾਂ ਸਿੱਖਾਂ ਦੇ ਉੱਪਰ ਮਾਰਾਂ ਪਈਆਂ, ਜਿਵੇਂ 47 ਵੇਲੇ ਵੀ ਜਿਹੜੀ ਮਾਰ ਪਈ, ਉਹ ਇਹੀ ਕਾਰਨ ਸੀ, ਬਹੁਤੀ ਮਾਰ ਉਹਨਾਂ ਤੇ ਪਈ ਜਿਹੜੇ ਸ਼ਸਤਰ ਵਿੱਦਿਆ ਨਹੀਂ ਜਾਣਦੇ ਸਨ। ਐਂ ਜੋ ਜਿਹੜਾ ਅਕਤੂਬਰ 84 ਦੇ ਵਿੱਚ, ਨਵੰਬਰ 84 ਦੇ ਵਿੱਚ ਜਿਹੜੀ ਮਾਰ ਪਈ, ਉਹ ਵੀ ਉੱਥੇ ਜ਼ਿਆਦਾ ਮਾਰ ਪਈ ਜਿੱਥੇ ਸਿੱਖਾਂ ਕੋਲੇ ਸ਼ਸਤਰ ਨਹੀਂ ਸਨ। ਸੋ ਇਹ ਜੇ ਨਾ ਸ਼ਸਤਰ ਹੁੰਦਾ ਤਾਂ ਫਿਰ ਹਰੇਕ ਚਿੰਬੜਨ ਨੂੰ ਕਰਦਾ, ਪਰ ਜੇ ਬੰਦੇ ਕੋਲ ਸ਼ਸਤਰ ਹੈ ਤੇ ਹਰੇਕ ਦੂਰ ਰਹਿੰਦਾ ਹੈ। ਮਹਾਰਾਜ ਜੀ ਆਪਣੇ 30ਵੇਂ ਵਚਨ ਦੇ ਵਿੱਚ ਕਹਿ ਰਹੇ ਨੇ, ਭਾਈ, ਸ਼ਸਤਰ ਵਿੱਦਿਆ ਤੇ ਘੋੜ ਸਵਾਰੀ ਦਾ ਅਭਿਆਸ ਜ਼ਰੂਰੀ ਹੈ ਸਿੱਖਾਂ ਵਾਸਤੇ। ਮਹਾਂਪੁਰਸ਼ਾਂ ਵੱਲੋਂ ਇਉਂ ਪਰੋਣਾ ਕੀਤਾ ਹੈ। ਦੋਹਰਾ। ਸ਼ਸਤਰ ਸ਼ਾਸਤਰ ਵਿਦਿਆ, ਇਨ ਮੈਂ ਹੋਏ ਪ੍ਰਵੀਨ। ਅਸਵ ਸਵਾਰੀ ਕੋ ਕਰੈ, ਸਭ ਵਾਹਨ ਕੋ ਚੀਨ। ਭਾਵ ਸ਼ਸਤਰ ਹਥਿਆਰ ਬਾਰੇ ਚਲਾਉਣ ਦੀ ਪੂਰੀ ਜਾਣਕਾਰੀ ਰੱਖਣੀ, ਸ਼ਾਸਤਰ ਧਰਮ ਗ੍ਰੰਥਾਂ ਦੀ ਵਿੱਦਿਆ ਹੈ। ਇਹਨਾਂ ਦੋਵਾਂ ਵਿੱਚ ਪ੍ਰਵੀਨ ਨਿਪੁੰਨ ਹੋ ਜਾਣਾ। ਅਸਵ ਘੋੜ ਸਵਾਰੀ ਨੂੰ ਚੰਗੀ ਤਰ੍ਹਾਂ ਕਰੇ, ਸਿੱਖ ਲੈਣਾ ਚਾਹੀਦਾ। ਬਾਕੀ ਵਾਹਨ ਸਾਰੀਆਂ ਸਵਾਰੀਆਂ ਕਰਨ ਨੂੰ ਚੀਨ ਜਾਣਦਾ ਹੋਵੇ, ਜਿਵੇਂ ਹਰੇਕ ਸਵਾਰੀ ਜਾਣਦਾ, ਮੋਟਰਸਾਈਕਲ, ਸਕੂਟਰ, ਕਾਰ, ਗੱਡੀ, ਟਰੱਕ, ਬੱਸ, ਸਾਰੀਆਂ ਚੀਜ਼ਾਂ ਚਲਾਉਣ ਜਾਣਦਾ ਹੋਵੇ। ਭਾਈ ਨੰਦ ਲਾਲ ਜੀ ਉਹ ਪ੍ਰਮਾਣ ਦਿੰਦੇ ਹਨ, ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਜੋ ਕਰੈ ਨਿਤ ਜੰਗ, ਖਾਲਸਾ ਸੋਏ ਸ਼ਸਤਰ ਕਰੋ ਕੋ ਧਾਰੈ, ਖਾਲਸਾ ਸੋਏ ਦੁਸ਼ਟ ਕਉ ਮਾਰੈ। ਤਨਖਾਹਨਾਮਾ ਭਾਈ ਨੰਦ ਲਾਲ ਸਿੰਘ ਜੀ। ਸੋ ਇਹਨਾਂ ਵੱਲੋਂ ਇਹ ਫਰਮਾਨ ਦਿੱਤਾ ਹੈ ਵੀ ਭਾਈ ਸਿੱਖਾਂ ਵਾਸਤੇ ਜ਼ਰੂਰੀ ਹੈ। ਸੋ ਪਾਤਸ਼ਾਹ ਜੀ ਦਾ 30ਵਾਂ ਵਚਨ ਆਪ ਜੀ ਨੇ ਸ਼ਰਵਣ ਕੀਤਾ ਕਿ ਸਿੱਖ ਨੂੰ ਸ਼ਸਤਰ ਵਿੱਦਿਆ ਤੇ ਘੋੜ ਸਵਾਰੀ ਦਾ ਅਭਿਆਸ ਕਰਨਾ ਚਾਹੀਦਾ ਹੈ। ਸੋ ਆਪ ਸੰਗਤਾਂ ਹਰ ਰੋਜ਼ ਮਹਾਰਾਜ ਜੀ ਦਾ ਇੱਕ ਇੱਕ ਵਚਨ ਸ਼ਰਵਣ ਕਰਦੇ ਆ ਰਹੇ ਹੋ। ਸੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਸਤਿਗੁਰੂ ਜੀ ਤੇ ਆਪ ਸੰਗਤਾਂ ਬਖਸ਼ਣ ਯੋਗ ਹੋ। ਸੋ ਵੱਧ ਤੋਂ ਵੱਧ ਭਾਈ ਸ਼ੇਅਰ ਕਰਕੇ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਗੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।